ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲਾਂ ਮਾਤਾ ਜੀ ਹੁਣਾਂ ਦੀ ਵੀਡੀਓ ਵਾਇਰਲ ਹੋਈ ਸੀ ਕਿ ਮਾਤਾ ਜੀ ਦੀਆਂ ਦੋ ਕੁੜੀਆਂ ਪੇਕੇ ਘਰ ਰਹਿੰਦੀਆਂ ਵਾ ਤੇ ਇੱਕ ਉਹਨਾਂ ਦੀ ਪੋਤਰੀ ਆ ਤੇ ਘਰ ਵਿੱਚ ਕੋਈ ਵੀ ਕਮਾਉਣ ਵਾਲਾ ਨਹੀਂ ਹੈਗਾ। ਤੇ ਸੋ ਮਾਤਾ ਜੀ ਹੁਣਾਂ ਨੂੰ ਨਾ ਅਸੀਂ ਅੱਜ ਮਹੀਨੇ ਦਾ ਰਾਸ਼ਨ ਦੇਣ ਆਏ ਆ। ਤੇ ਮਾਤਾ ਜੀ ਹੁਣਾਂ ਨੇ ਇੱਕ ਆਖਿਆ ਸੀ ਕਿ ਮੈਂ ਟਾਇਲਟ ਪਿਸ਼ਾਬ ਕਰਨ ਰੋਹੀ ਤੇ ਜਾਂਦੀ ਆ ਬਹੁਤ ਦੂਰ, ਘਰੇ ਕੋਈ ਫਲੈਸ਼ ਵੀ ਨਹੀਂ ਹੈਗੀ। ਸੋ ਅੱਜ ਆਪਾਂ ਮਾਤਾ ਜੀ ਘਰ ਰਾਸ਼ਨ ਦੇਣ ਆਏ ਆ ਤੇ ਇਹ ਰਾਸ਼ਨ ਦੀ ਸੇਵਾ ਕੀਤੀ ਆ ਜੀ ਸਵਿੰਦਰ ਸਿੰਘ ਬਾਗੜੀਆਂ ਵਾਲੇ ਦੀ ਬੇਟੀ ਨੇ। ਉਹਨਾਂ ਨੇ ਇਹਨਾਂ ਵਾਸਤੇ ਰਾਸ਼ਨ, ਰੈਵਰ ਕੂਲਰ ਤੇ ਇੱਕ ਮਾਤਾ ਹੁਣਾਂ ਨੇ ਪੱਖਾ ਮੰਗਿਆ ਸੀ, ਉਹ ਉਹਨਾਂ ਨੇ ਅੱਜ ਭੇਜਿਆ ਵਾ। ਤੇ ਮਾਤਾ ਜੀ ਹੁਣਾਂ ਨੇ ਟਾਇਲਟ ਦਾ ਆਖਿਆ, ਉਹ ਵੀ ਆਪਾਂ ਅੱਜ ਇਹਨਾਂ ਦਾ ਕੰਮ ਸ਼ੁਰੂ ਕਰਾਤਾ ਵਾ ਟਾਇਲਟ ਦਾ ਵੀ। ਇਹ ਟਾਇਲਟ ਦੀ ਸੇਵਾ ਸਾਨੂੰ ਭੇਜੀ ਆ ਜੀ ਜਸਕੀਰਤ ਸਿੰਘ ਜੱਸਾ ਵੀਰ USA ਤੋਂ, ਭੁੱਲੇ ਚੱਕ ਗੁਰਦਾਸਪੁਰ ਪਿੰਡ ਆ ਵੀਰ ਦਾ ਇੰਡੀਆ ਦੇ ਵਿੱਚ, ਉਹਨੇ ਸੇਵਾ ਭੇਜੀ ਆ। ਤਾਂ ਸੋ ਅਸੀਂ ਸ਼ੁਰੂ ਕਰਾਤਾ ਵਾ। ਤੇ ਹੋਰ ਵੀ ਦਾਨੀ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਥੋੜ੍ਹੀ ਬਹੁਤੀ ਹੋਰ ਜਿਹੜੀ ਸੇਵਾ ਘੱਟ ਉਹ ਭੇਜੋ ਤਾਂ ਜੋ ਮਾਤਾ ਜੀ ਹੁਣਾਂ ਦਾ ਬਾਥਰੂਮ ਵਧੀਆ ਬਣ ਸਕੇ। ਸੋ ਅੱਜ ਕੰਮ ਸ਼ੁਰੂ ਹੋ ਗਿਆ ਵਾ ਟਾਇਲਟ ਦਾ। ਸੋ ਮਾਤਾ ਜੀ, ਜਿਨ੍ਹਾਂ ਸੇਵਾ ਭੇਜੀ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਬੜੀ ਮਿਹਰਬਾਨੀ, ਧੰਨਵਾਦ ਆ। ਮੈਂ ਗਰੀਬਣੀ ਆ, ਵਿਧਵਾ ਵਾਂ, ਮੈਨੂੰ ਬੁੱਲਾ ਵੱਜਿਆ ਸੀ, ਮੈਥੋਂ ਰੋਹੀ ਤੇ ਬਾਥਰੂਮ ਕਰਨ ਜਾਂਦੀ ਹਾਂ, ਫਲੱਸ਼ ਜਾਂਦੀ ਹਾਂ, ਮੈਨੂੰ ਬਹੁਤ ਜ਼ਿਆਦਾ ਮੁਸ਼ਕਲ ਸੀ, ਕੁੱਤੇ ਪੈ ਜਾਂਦੇ, ਕਿਸੇ ਵੇਲੇ ਪੈਰ ਵੀ ਅੜ ਜਾਂਦਾ, ਡਿੱਗ ਪੈਂਦੀ ਹਾਂ। ਤੇ ਚੜ੍ਹਦੀ ਕਲਾ ਕਰੇ ਮਹਾਰਾਜ ਤੁਹਾਡੀ ਸੱਚੇ ਪਾਤਸ਼ਾਹ, ਮੇਰੀ ਜਿੱਥੋਂ ਵੀ ਤੱਕ ਮਦਦ ਹੁੰਦੀ ਆ ਮੇਰੀ ਕਰੋ। ਮੈਂ ਵਿਧਵਾ ਆ, ਬਜ਼ੁਰਗ ਆ, ਦਵਾਈ ਬੂਟੀ ਵੀ ਮੇਰੀ ਚੱਲਦੀ ਆ ਤੇ ਮੈਨੂੰ ਬਹੁਤ ਜ਼ਿਆਦਾ ਪੁੱਤ ਮੁਸ਼ਕਲ ਆ ਤੇ ਮੇਰੀ ਜਿੰਨੀ ਵੀ ਸੇਵਾ ਤੁਹਾਡੇ ਕੋਲ ਕੀਤੀ ਜਾਂਦੀ ਆ ਕਰੋ। ਮੈਂ ਬਹੁਤ ਗਰੀਬਣੀ ਵਿਧਵਾ, ਇੱਕ ਪੋਤਰੀ ਆ।
ਇਹ ਧੰਨਵਾਦ ਉਹਨਾਂ ਦਾਨੀ ਸੱਜਣਾਂ ਦਾ, ਭੈਣ ਦਾ, ਜਿਨ੍ਹਾਂ ਨੇ ਇਹ ਸੇਵਾ ਕੀਤੀ ਅੱਜ ਰਾਸ਼ਨ ਦੀ। ਅੱਜ ਰਾਸ਼ਨ ਦੇ ਚੱਲੇ ਆ ਜੀ, ਸਵਿੰਦਰ ਸਿੰਘ ਬਾਗੜੀਆਂ ਵਾਲੇ ਦੀ ਬੇਟੀ ਨੇ ਕੀਤੀ ਆ ਜੀ, ਉਹ ਰਾਸ਼ਨ ਦੇਤਾ ਵਾ। ਤੇ ਬਾਥਰੂਮ ਦੇ ਸੇਵਾ ਭੇਜੀ ਆ ਜੀ ਜਸਕੀਰਤ ਸਿੰਘ ਜੱਸਾ ਵੀਰ USA ਤੋਂ। ਤੇ ਉਹਨਾਂ ਵੀਰਾਂ ਨੇ ਜਿੰਨੀ ਸੇਵਾ ਭੇਜੀ, ਅਸੀਂ ਕੰਮ ਸ਼ੁਰੂ ਕਰਾਤਾ ਵਾ। ਥੋੜ੍ਹੀ ਕੁ ਸੇਵਾ ਦੀ ਹੋਰ ਲੋੜ, ਕੋਈ ਦਾਨੀ ਸੱਜਣ ਹੋਵੇ ਤਾਂ ਜ਼ਰੂਰ ਸਾਡੇ ਨਾਲ ਕੰਟੈਕਟ ਕਰ ਸਕਦਾ। ਸਾਡਾ ਕੰਟੈਕਟ ਨੰਬਰ ਹੈ ਜੀ 7986397278। ਸੋ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ। ਅਸੀਂ ਮਾਤਾ ਜੀ ਹੁਣਾਂ ਦਾ ਜੋ ਵੀ ਐਡਰੈਸ ਹੋਇਆ ਤੁਹਾਨੂੰ ਦੱਸਾਂਗੇ ਜੀ। ਇਹਨਾਂ ਦਾ ਐਡਰੈਸ ਵੈਸੇ ਹੈਗਾ ਜੀ ਪਲਾਸੌਰ, ਤਰਨ ਤਾਰਨ ਦੇ ਲਾਗੇ ਪਿੰਡ ਆ ਜੀ, ਉੱਥੇ ਰਹਿੰਦੇ ਆ ਮਾਤਾ ਜੀ ਹੁਣੀ। ਧੰਨਵਾਦ ਜੀ।